ਬਾਬੇ ਨੇ ਜਿਹੜਾ ਗੱਲਾਂ ਦੇ ਵਿੱਚ ਲੈ ਕੇ ਉਸ ਨੂੰ ਜਿਹੜਾ ਉੱਥੋਂ ਹੋਟਲ ਵਿੱਚ ਲੈ ਆਇਆ, ਕਹਿਣ ਲੱਗਾ ਕਿ ਮੈਂ ਤੈਨੂੰ ਜਿਹੜਾ ਡਰੋਲੀ ਭਾਈ ਗੁਰਦੁਆਰਾ ਸਾਹਿਬ ਮੱਥਾ ਟਿਕਾਉਣ ਲਈ ਜਾ ਰਿਹਾ। ਉਹਦੇ ਨਾਲ ਕੋਈ ਗੰਦੀਆਂ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸੋ ਅਸ਼ਲੀਲ ਹਰਕਤਾਂ ਕਰਕੇ ਇਸ ਨੇ ਉਹਦੀ ਵੀਡੀਓ ਵਗੈਰਾ ਵੀ ਬਣਾਈਆਂ, ਉਹਦੇ ਨਾਲ ਛੇੜਛਾੜ ਕੀਤੀ ਅਤੇ ਉਹਦੇ ਨਾਲ ਜਿਹੜੇ ਸਰੀਰਕ ਸੰਬੰਧ ਜਿਹੜੇ ਬਣਾਉਂਦਾ ਰਿਹਾ।
Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਨਵਦੀਪ ਮਾਨ। ਧਰਮ ਦੇ ਨਾਮ ਦੇ ਉੱਤੇ ਹਵਸ ਦਾ ਸ਼ਿਕਾਰ ਬਣਾਉਂਦਾ ਸੀ ਭੋਲੀਆਂ ਭਾਲੀਆਂ ਕੁੜੀਆਂ ਨੂੰ ਇੱਕ ਅਖੌਤੀ ਬਾਬਾ, ਚਰਨ ਘਾਟ ਵਾਲਾ ਬਾਬਾ ਬਲਜਿੰਦਰ ਸਿੰਘ, ਜਿਸ ਨੂੰ ਕਿ ਹਾਲ ਹੀ ਦੇ ਵਿੱਚ ਕੁੱਲ 12 ਸਾਲ ਦੀ ਸਜ਼ਾ ਸੁਣਾਈ ਗਈ ਹੈ। ਬਹੁਤ ਸਾਰੀਆਂ ਕੁੜੀਆਂ ਇਸ ਦੀ ਹਵਸ ਦਾ ਸ਼ਿਕਾਰ ਬਣੀਆਂ ਨੇ। ਕਿਸ ਤਰ੍ਹਾਂ ਇਹ ਪੁਲਿਸ ਦੇ ਹੱਥੇ ਚੜ੍ਹਦਾ ਹੈ, ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਡੀਐਸਪੀ ਜਸਵਿੰਦਰ ਸਿੰਘ ਜੀ ਸਿੱਧੂ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਇਹ ਚਰਨ ਘਾਟ ਵਾਲਾ ਬਾਬਾ ਬਲਜਿੰਦਰ ਸਿੰਘ ਹੈ, ਇਹ ਕਿਸ ਤਰ੍ਹਾਂ ਪੁਲਿਸ ਦੇ ਹੱਥੇ ਚੜ੍ਹਦਾ ਹੈ?
ਇਹ ਸਾਡੇ ਕੋਲ ਇੱਕ ਰਹਿਣ ਵਾਲੀ ਲੜਕੀ ਹੈ ਜੋ ਜਗਰਾਉਂ ਦੀ ਰਹਿਣ ਵਾਲੀ ਸੀ। ਸੋ ਉਹਨੂੰ ਬਾਬੇ ਨੇ ਜਿਹੜਾ ਗੱਲਾਂ ਦੇ ਵਿੱਚ ਲੈ ਕੇ ਉਸ ਨੂੰ ਜਿਹੜਾ ਉੱਥੋਂ ਹੋਟਲ ਵਿੱਚ ਲੈ ਆਇਆ, ਕਹਿਣ ਲੱਗਾ ਕਿ ਮੈਂ ਤੈਨੂੰ ਜਿਹੜਾ ਡਰੋਲੀ ਭਾਈ ਗੁਰਦੁਆਰਾ ਸਾਹਿਬ ਮੱਥਾ ਟਿਕਾਉਣ ਲਈ ਜਾ ਰਿਹਾ। ਇਹ ਹੋਟਲ ਦੇ ਵਿੱਚ ਉੱਥੇ ਰੁਕੇ। ਉਹਦੇ ਰੁਕਣ ਤੋਂ ਬਾਅਦ ਇਹਨੇ ਉਹਦੀਆਂ ਜਿਹੜੀਆਂ ਉਹਦੇ ਨਾਲ ਕੋਈ ਗੰਦੀਆਂ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸੋ ਅਸ਼ਲੀਲ ਹਰਕਤਾਂ ਕਰਕੇ ਇਸ ਨੇ ਉਹਦੀ ਵੀਡੀਓ ਵਗੈਰਾ ਵੀ ਬਣਾਈਆਂ, ਉਹਦੇ ਨਾਲ ਛੇੜਛਾੜ ਕੀਤੀ ਅਤੇ ਉਹਦੇ ਨਾਲ ਜਿਹੜੇ ਸਰੀਰਕ ਸੰਬੰਧ ਜਿਹੜੇ ਬਣਾਉਂਦਾ ਰਿਹਾ। ਉਸ ਤੋਂ ਬਾਅਦ ਉਹਨੇ ਸਾਡੇ ਪਾਸ ਜਿਹੜਾ ਆਪਣਾ ਬਿਆਨ ਤਹਿਰੀਰ ਕਰਾਇਆ। ਸੋ ਉਸ ਸਮੇਂ ਦੇ ਜਿਹੜੇ ਸਾਡੇ SHO lady ਸੀਗੇ, ਉਹਨਾਂ ਨੇ FIR number 72 18/9/24 ਨੂੰ ਅੰਡਰ ਸੈਕਸ਼ਨ 376 506 IPC ਜਿਹੜੀ ਦਰਜ ਰਜਿਸਟਰ ਥਾਣਾ ਮਹਿਣਾ ਵਿਖੇ ਕੀਤੀ। ਉਸ ਤੋਂ ਬਾਅਦ ਉਹਦੀ ਤਫਤੀਸ਼ ਕੀਤੀ ਗਈ। 19 ਤਰੀਕ ਨੂੰ ਜਿਹੜਾ ਲੜਕੀ ਦਾ ਮੈਡੀਕਲ ਕਰਵਾਇਆ ਗਿਆ। ਸੋ ਮੈਡੀਕਲ ਕਰਾਉਣ ਤੋਂ ਬਾਅਦ ਜਿਹੜਾ 20 ਤਰੀਕ ਨੂੰ ਜਿਹੜਾ ਅਸੀਂ ਗੋਇੰਦਵਾਲ ਜੇਲ੍ਹ ਦੇ ਵਿੱਚੋਂ ਲਿਆ ਕੇ ਬਲਜਿੰਦਰ ਸਿੰਘ ਬਾਬਾ, ਉਹਦੀ ਜਿਹੜੀ ਅਰੈਸਟ ਪਾਈ ਗਈ। ਅਰੈਸਟ ਪਾਉਣ ਤੋਂ ਬਾਅਦ ਜਿਹੜੀ ਇਹਦੀ ਤਫਤੀਸ਼ ਬੜੇ ਸੁਚੱਜੇ ਢੰਗ ਦੇ ਨਾਲ ਮੁਕੰਮਲ ਕੀਤੀ ਗਈ, ਸਾਰੇ ਪ੍ਰੂਫ ਇਕੱਠੇ ਕੀਤੇ ਗਏ। ਉਸ ਤੋਂ ਬਾਅਦ ਇਹਦਾ ਚਲਾਨ ਪੇਸ਼ ਅਦਾਲਤ ਕੀਤਾ ਗਿਆ। ਚਲਾਨ ਪੇਸ਼ ਅਦਾਲਤ ਕਰਨ ਤੋਂ ਬਾਅਦ ਜਿਹੜਾ ਇੱਥੇ ਸਾਡੇ ਮਾਨਯੋਗ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਨੇ, ਸ਼੍ਰੀ ਬਿਸ਼ਨ ਸਰੂਪ ਜੀ, ਉਹਨਾਂ ਵੱਲੋਂ ਜਿਹੜੀ ਇਹਦੀ ਕੋਰਟ ਦੀ ਸੁਣਵਾਈ ਦੇ ਦੌਰਾਨ ਜਿਹੜੇ ਇਹਦੇ ਜਿਹੜਾ ਇਹਦਾ ਜੁਰਮ ਸਾਬਤ ਹੋਇਆ। ਜੁਰਮ ਸਾਬਤ ਹੋਣ ਤੋਂ ਬਾਅਦ ਜਿਹੜਾ ਇਸ ਨੂੰ ਜਿਹੜਾ 376 ਦੇ ਵਿੱਚ 10 ਸਾਲ ਦੀ ਸਜ਼ਾ ਅਤੇ 506 ਦੇ ਵਿੱਚ ਜਿਹੜੀ 2 ਸਾਲ ਦੀ ਸਜ਼ਾ, ਟੋਟਲ ਹੁਣ ਤੱਕ ਜਿਹੜੀ ਇਹਨੂੰ 12 ਸਾਲ ਦੀ ਸਜ਼ਾ ਜਿਹੜੀ ਇਹਨੂੰ ਬਾਬੇ ਨੂੰ ਸੁਣਾਈ ਗਈ ਹੈ ਜੀ।
ਇਸ ਸਰ, ਇਹ ਜਿਹੜੇ ਜਗਰਾਉਂ ਦੇ ਵਿੱਚ ਇਹ ਕੁੜੀ ਨੇ FIR ਦਰਜ ਕਰਾਈ ਸੀ, ਇਸ ਨੇ ਇਸ ਦੇ ਵਿੱਚ ਜ਼ਿਕਰ ਕੀਤਾ ਵੀ ਕਿੰਨੇ ਸਾਲਾਂ ਤੋਂ ਇਹ ਸਭ ਕੁਝ ਚੱਲ ਰਿਹਾ ਸੀ ਉਹਦੇ ਨਾਲ?
ਜਗਰਾਉਂ ਦੇ ਵਿੱਚ ਜਿਹੜੀ FIR ਦਰਜ ਹੋਈ, ਉਹ ਕੋਈ ਲੁਧਿਆਣੇ ਦੀ ਲੜਕੀ ਸੀ। 184 ਨੰਬਰ FIR ਉੱਥੇ ਸਿਟੀ ਜਗਰਾਉਂ ਜਿਹੜੀ ਦਰਜ ਰਜਿਸਟਰ ਹੋਈ ਹੈ, ਜਿਹੜੀ ਉਹ 2 2/9/24 ਨੂੰ ਦਰਜ ਹੋਈ ਸੀ। ਉਹਦੇ ਵਿੱਚ ਸੈਕਸ਼ਨ ਇਹੀ ਲਗਾਈ ਗਈ ਸੀ ਕਿ ਜਿਹੜਾ ਮੈਨੂੰ ਵਿਆਹ ਦਾ ਝਾਂਸਾ ਦੇ ਕੇ ਮੇਰੇ ਨਾਲ ਜਿਹੜਾ ਇਹ ਫਿਜ਼ੀਕਲ ਰਿਲੇਸ਼ਨ ਬਣਾਉਂਦਾ ਰਿਹਾ। ਸੋ ਉਹਨੇ ਉੱਥੇ ਜਿਹੜੀ ਉਹਦੇ ਖਿਲਾਫ FIR ਦਰਜ ਕਰਾਈ ਸੀ। ਉਸੇ ਦੇ ਵਿੱਚ ਹੀ ਇਹਨੂੰ ਜਗਰਾਉਂ ਜਿਹੜੀ ਪੁਲਿਸ ਨੇ ਫੜ ਕੇ ਇਹਨੂੰ ਜੇਲ੍ਹ ਭੇਜਿਆ ਸੀ। ਜੇਲ੍ਹ ਭੇਜਣ ਤੋਂ ਬਾਅਦ ਅਸੀਂ ਉੱਥੋਂ ਇਹਨੂੰ ਜਿਹੜਾ ਪ੍ਰੋਟੈਕਸ਼ਨ ਵਾਰੰਟ 'ਤੇ ਲਿਆ ਕੇ ਸਾਡੇ ਜਿਹੜੇ ਨਵਾਂ ਮੁਕੱਦਮਾ ਦਰਜ ਹੋਇਆ ਸੀ, ਇਹਦੇ ਵਿੱਚ ਅਸੀਂ ਇਹਨੂੰ ਜਿਹੜਾ ਲਿਆ ਕੇ ਇਹਦੀ ਕੀਤਾ ਗਿਆ ਸੀ। ਇਹਦੀ ਜਿਹੜੀ ਸਾਡੀ ਅੱਗੇ ਜਿਹੜੀ ਤਫਤੀਸ਼ ਸੀਗੀ, ਉਹ ਅਮਲ 'ਚ ਲਿਆਂਦੀ ਗਈ।
ਇਹ ਸਰ, ਇਹ ਉਹੀ ਬਾਬਾ ਹੈ ਜਿਸ ਦੀ ਕਿ ਥੋੜ੍ਹੇ ਸਮਾਂ ਪਹਿਲਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵੀਡੀਓ ਵਾਇਰਲ ਕੀਤੀ ਸੀ, ਬਹੁਤ ਸਾਰੇ ਇਲਜ਼ਾਮ ਲਗਾਏ ਸੀ। ਉਹ ਕੁੜੀ ਨੂੰ ਵੀ ਲੈ ਕੇ ਚਰਨ ਘਾਟ ਵਾਲੇ ਬਾਬੇ ਦੇ ਕੋਲ ਪਹੁੰਚ ਜਾਂਦੇ ਨੇ ਤੇ ਕੁੜੀ ਦੱਸਦੀ ਹੈ ਕਿ ਕਿਸ ਤਰ੍ਹਾਂ ਮੇਰੇ ਨਾਲ ਲੰਮਾ ਸਮਾਂ ਗੁਰੂ ਘਰ ਦੇ ਵਿੱਚ ਹੀ ਇਸ ਤਰ੍ਹਾਂ ਇਹ ਸਭ ਕੁਝ ਚੱਲਦਾ ਰਿਹਾ, ਅਸੀਂ ਮਿਲਦੇ ਰਹੇ, ਸਾਨੂੰ ਵਿਆਹ ਦਾ ਝਾਂਸਾ ਦਿੱਤਾ ਗਿਆ।
ਹਾਂਜੀ, ਇਹ ਅੰਮ੍ਰਿਤਪਾਲ ਜਿਹੜਾ ਬਾਬਾ ਸੀਗਾ ਬਲਜਿੰਦਰ ਸਿੰਘ, ਇਹ ਉਹੀ ਜਿਹੜਾ ਪਹਿਲਾਂ ਸੁਰਖੀਆਂ ਦੇ ਵਿੱਚ ਕਾਫੀ ਰਿਹਾ, ਮੀਡੀਆ ਦੇ ਵਿੱਚ ਕਾਫੀ ਆਉਂਦਾ ਰਿਹਾ, ਉਹੀ ਬਾਬੇ ਬਾਰੇ ਜਿਹੜਾ ਜ਼ਿਕਰ ਚੱਲਦਾ ਹੁੰਦਾ ਸੀਗਾ।
ਬਿਲਕੁਲ ਸਰ, ਹੁਣ ਇਹ ਇਸ ਸਮੇਂ ਪੁਲਿਸ ਦੇ ਹਿਰਾਸਤ ਦੇ ਵਿੱਚ ਹੈ। ਇਸ ਨੂੰ ਥੋੜ੍ਹਾ ਬਹੁਤ ਹੈ ਵੀ ਮੈਂ ਗਲਤ ਕੀਤਾ ਜਾਂ ਕੁਛ ਵੀ ਕੋਈ ਇੱਦਾਂ ਦੇ, ਜਦੋਂ ਤੁਸੀਂ ਪੁੱਛਗਿੱਛ ਕੀਤੀ ਕੁਛ ਨੇ ਇਸਨੇ ਜ਼ਿਕਰ ਕੀਤਾ?
ਨਹੀਂ, ਇਹ ਮੇਰੇ ਤੋਂ ਜਿਹੜੀ ਪਹਿਲਾਂ ਦੇ ਸਮੇਂ ਦੀ ਗੱਲ ਹੈ, ਕਿਉਂਕਿ 2024 ਦੇ ਵਿੱਚ ਮੇਰੀ ਪੋਸਟਿੰਗ ਇੱਥੇ ਨਹੀਂ ਸੀ। ਉਸ ਸਮੇਂ ਦੇ SHO ਸਾਹਿਬਾਨ ਅਤੇ ਉਸ ਸਮੇਂ ਦੇ DSP ਸਾਹਿਬਾਨ ਨੇ ਇਹਦੀ ਪੁੱਛਗਿੱਛ ਕੀਤੀ ਸੀ। ਸੋ ਉਸ ਤੋਂ ਬਾਅਦ ਜਿਹੜੀ ਇਹ ਜਗਰਾਉਂ ਪੁਲਿਸ ਦੇ ਨਾਲ ਜਿਹੜਾ ਸਾਰਾ ਕੇਸ ਰਿਲੇਟਡ ਸੀਗਾ, FIR ਜਿਹੜੀ ਪਹਿਲੀ FIR ਹੋਈ ਆ, ਉਹ ਵੀ 184 ਨੰਬਰ ਸਿਟੀ ਜਗਰਾਉਂ ਦਰਜ ਹੋਈ ਸੀ। ਉੱਥੇ ਹੀ ਜਿਹੜਾ ਇਹਨਾਂ ਦਾ ਡੇਰਾ ਹੈਗਾ, ਉੱਥੇ ਹੀ ਜਿਹੜੀ ਸਾਰੀ ਇਹ ਘਟਨਾ ਪਹਿਲੀ ਜਿਹੜੀ ਵਾਪਰੀ ਸੀ।
ਇਸ ਬਾਰੇ ਕੋਈ ਜਾਣਕਾਰੀ ਹੈ ਕਿ ਹੋਰ ਵੀ ਬਹੁਤ ਸਾਰੀਆਂ ਕੁੜੀਆਂ ਇਸ ਦੇ ਸ਼ਿਕਾਰ ਦੇ ਹੋਈਆਂ ਨੇ?
ਨਹੀਂ, ਇਹਦੇ ਬਾਰੇ ਸਾਡੇ ਪਾਸ ਤਾਂ ਇੱਕੋ ਹੀ ਕੇਸ ਰਜਿਸਟਰਡ ਹੋਇਆ ਸੀ। ਸੋ ਅਸੀਂ ਉਸ ਕੇਸ ਦੀ ਜਿਹੜੀ ਬੜੀ ਵਧੀਆ ਸੁਚੱਜੇ ਢੰਗ ਨਾਲ ਪੈਰਵਾਈ ਕਰਕੇ ਜਿਹੜਾ ਦੋਸ਼ੀ ਨੂੰ ਜਿਹੜੀ ਸਜ਼ਾ ਦਵਾਈ ਗਈ ਹੈ। ਸੋ ਮਾਨਯੋਗ ਅਦਾਲਤ ਵੱਲੋਂ ਜਿਹੜੀ ਇਹਨੂੰ 12 ਸਾਲ ਦੀ ਸਜ਼ਾ ਹੋ ਚੁੱਕੀ ਹੈ ਜੀ।
ਬਿਲਕੁਲ ਸਰ, ਲੋਕਾਂ ਦੇ ਵਿੱਚ ਪੁਲਿਸ ਦੀ ਛਵੀ ਬਹੁਤ ਖਰਾਬ ਰਹਿੰਦੀ ਹੈ, ਪਰ ਇਸ ਘਟਨਾ ਤੋਂ ਬਾਅਦ ਲੋਕਾਂ ਨੇ ਪੁਲਿਸ ਦੀ ਬਹੁਤ ਸ਼ਲਾਘਾ ਕੀਤੀ ਹੈ। ਕਹਿੰਦੇ ਕਿ ਅਖੌਤੀ ਬਾਬੇ ਨੂੰ ਸਲਾਖਾਂ ਦੇ ਪਿੱਛੇ ਸੁੱਟਣਾ ਇਹ ਪੰਜਾਬ ਪੁਲਿਸ ਦੇ ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ, ਇਹ ਬਾਬੇ ਛੇਤੀ ਹੱਥ ਨਹੀਂ ਆਉਂਦੇ।
ਸਾਡੇ ਵੱਲੋਂ ਜੋ ਵੀ ਮਾਨਯੋਗ ਸੁਪਰੀਮ ਕੋਰਟ ਦੀਆਂ ਅਤੇ ਮਾਨਯੋਗ ਹਾਈ ਕੋਰਟ ਦੀਆਂ ਜਿਹੜੀਆਂ ਇੰਸਟਰਕਸ਼ਨਸ ਆਉਂਦੀਆਂ, ਅਸੀਂ ਉਹਨੂੰ ਪੂਰੀ ਜਿਹੜੀ ਤਨ ਦਿਲੋਂ ਜਿਹੜੀ ਨਿਭਾਉਂਦੇ ਹਾਂ। ਸਾਡੀ ਜਿਹੜੀ ਤਫਤੀਸ਼ ਹੈ, ਬਹੁਤ ਹੀ ਵਧੀਆ ਸੁਚੱਜੇ ਢੰਗ ਨਾਲ ਹੋਈ ਹੈ। ਉਹਦੇ ਵਿੱਚ ਇਸ ਕੇਸ ਦੇ ਵਿੱਚ ਕੋਈ ਕੱਚ ਨਹੀਂ ਛੱਡਿਆ ਗਿਆ। ਜਿੰਨੇ ਪ੍ਰੂਫ ਸੀ, ਜਿੰਨੇ ਸਬੂਤ ਸੀ, ਸਾਰੇ ਗਵਾਹ ਵਗੈਰਾ ਸਾਰੇ ਅਸੀਂ ਪੂਰੇ ਉਹਦੇ ਭੁਗਤਾਏ ਗਏ ਆ ਕੇਸ ਦੇ ਵਿੱਚ। ਸੋ ਇਸੇ ਕਾਰਨ ਹੀ ਜਿਹੜਾ ਇਹਨੂੰ ਜਿਹੜੀ ਸਜ਼ਾ ਮਿਲੀ ਹੈ ਇਸ ਕੇਸ ਦੇ ਵਿੱਚ। ਸੋ ਅਸੀਂ ਇਹੀ ਉਮੀਦ ਕਰਦੇ ਹਾਂ, ਸਾਡੇ ਜਿੰਨੇ ਵੀ ਸਾਰੇ ਪੰਜਾਬ ਪੁਲਿਸ ਦੇ SHO ਸਾਹਿਬਾਨ ਨੇ, ਸਾਡੇ ਤਫਤੀਸ਼ੀ ਨੇ, ਅੱਗੇ ਤੋਂ ਵੀ ਉਹ ਇਸੇ ਤਰ੍ਹਾਂ ਹੀ ਜਿਹੜਾ ਵਧੀਆ ਤਫਤੀਸ਼ ਕਰਕੇ ਵਧੀਆ ਲੋਕਾਂ ਦੇ ਵਿੱਚ ਇਨਸਾਫ ਦਿਵਾਉਣਗੇ, ਤਾਂ ਜੋ ਕਿ ਲੋਕਾਂ ਦਾ ਪੁਲਿਸ ਪ੍ਰਤੀ ਜਿਹੜਾ ਵਿਸ਼ਵਾਸ ਬਣਿਆ ਰਹੇ।
ਜੀ, ਬਹੁਤ ਬਹੁਤ ਧੰਨਵਾਦ।
Thank you.
ਜੀ।
ਤਾਂ ਇਹ ਸਨ ਡੀਐਸਪੀ ਜਸਵਰਿੰਦਰ ਸਿੰਘ ਜੀ ਸਿੱਧੂ, ਜਿਨ੍ਹਾਂ ਦੇ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਉਸ ਅਖੌਤੀ ਬਾਬਾ ਚਰਨ ਘਾਟ ਵਾਲਾ ਬਾਬਾ ਬਲਜਿੰਦਰ ਸਿੰਘ ਦੇ ਉੱਤੇ ਸ਼ਿਕੰਜਾ ਕੱਸਿਆ ਜਾਂਦਾ ਹੈ। ਦੋ ਕੁੜੀਆਂ ਜਿਹੜੀਆਂ ਹੁਣ ਤੱਕ ਸਾਹਮਣੇ ਆ ਚੁੱਕੀਆਂ ਨੇ, ਜਿਨ੍ਹਾਂ ਨੂੰ ਇਸ ਬਾਬੇ ਦੇ ਵੱਲੋਂ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਗਿਆ ਸੀ, ਤੇ ਹੁਣ ਮਾਣਯੋਗ ਕੋਰਟ ਦੇ ਵੱਲੋਂ ਇਸ ਬਾਬੇ ਨੂੰ ਕੁੱਲ 12 ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ।